ਸਾਹਿਤਕਾਰਾਂ ਦੀ ਔਰ ਦੇਸ਼ ਭਗਤਾਂ ਦੀ ਧਰਤੀ ਤੋਂ ਟੁੱਟ ਕੇ ਅੱਜ ਟੁੱਟ ਕੇ ਜਾ ਕੇ ਪੰਜਾਬ ਕੇਸਰੀ ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਲਾਲਾ ਲਾਜਪਤਰਾਏ ਜੀ ਉਹਨਾਂ ਨੂੰ ਆਪਣਾ ਸੁਖ ਹੋਣ ਦਾ ਮੌਕਾ ਮਿਲਿਆ ਗਦਰ ਦੇ ਆਧਾਰ ਅਨੁਸਾਰ ਕੀਤੇ ਆ ਕੇ ਯਾਦ ਕਰ ਕਿ ਉਹਨਾਂ ਨੂੰ ਮਨ ਨੂੰ ਸਕੂਨ ਵੀ ਮਿਲਿਆ ਤੇ ਇਹੀ ਮੰਗਿਆ ਕਿ ਸਮਰਥ ਬਖਸ਼ੀ ਦਾ ਗਿਆ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਚੱਲਦੀਏ ਦੇਸ਼ ਵਾਸਤੇ ਕੌਮ ਵਾਸਤੇ ਕੁਝ ਕਰ ਜੀਏ ਬੜਾ ਭਾਰੀ ਕੱਖਾ ਮੈਨੂੰ ਪਤਾ ਹੈ ਉਹ ਮੁੰਡੇ ਜਿਹੜੇ ਕਬੱਡੀ ਵਾਲੇ ਨੇ ਉਹਨਾਂ ਦੇ ਇੰਜਨ ਕਿਤੇ ਠੰਡੇ ਨਾ ਹੋ ਜਾਣ ਦਾਦਾ ਅਸਲ ਸਰ ਮੰਗਣਾ ਸਰਪੰਚ ਸਾਹਿਬ ਨੇ ਅਲਕੇ ਨਵੇਂ ਸਰਪੰਚ ਨੇ ਇਹਨੇ ਜਿੱਤ ਤਾਂ 50 ਮੰਗਾ ਗਏ ਨੇ ਬੰਦੇ ਉਹ ਛੱਪੜ ਪਤਨੀ ਕਦ ਤਰੋਂ ਛੱਪੜ ਦੇ ਵਿੱਚ ਹੀ ਮੜ ਗਏ ਸੀ ਆਪ ਹੀ ਸਿੱਧਾ ਗੋਰੀ ਛੱਪੜ ਵਾਸਤੇ ਇਹਨੇ ਪੈਸੇ ਚਾਹੀਦੇ ਆ ਫੱਡੇ ਲੈਣੇ ਖਜ਼ਾਨਾ ਮੰਤਰੀ ਨਾਲ ਲੈ ਕੇ ਆਇਆ ਮੈਂ ਸਿੱਧੀ ਦੀ ਗੱਲ ਮੈਨੇ ਜਿੱਤ ਤਾਂ ਬਹੁਤ ਮੰਗਾ ਹੋ ਜਾਂਦੀਆਂ ਪਰ ਸ਼ਾਇਦ ਇਹਨਾਂ ਨੇ ਮੰਨੀਆਂ ਵੀ ਨਹੀਂ ਲੈ ਮੈਨੂੰ ਲੈ ਆ ਵੀ ਮੈਨੂੰ ਆਹ ਦਾ ਆਹ ਮੰਗ ਪੱਤਰ ਨਹੀਂ ਹੈ ਤੱਕ ਬਣਾਇਆ ਹੈ ਨਾ ਉਹ ਨਵੇਂ ਸਰਪੰਚ ਨੇ ਕਿ ਕੋਈ ਨਹੀਂ ਕੋਈ ਮੈਂ ਵੀ ਨਵੇਂ ਹਾਂ ਪਾਈਪ ਲਾਈਨ ਮੈਂ ਜਦੋਂ ਪਾਸੇ ਤੋਂ ਮੁੜਿਆ ਅੱਗੇ ਪਾਸੇ ਤੋਂ ਲਾਲਾ ਜੀ ਦੇ ਨਮਸਥਾਨ ਤੇ ਜਾਣ ਵੇਲੇ ਉੱਥੇ ਮੈਂ ਗੱਡੀ ਖੜਾ ਲਈ ਤੇ ਉੱਥੇ ਬਜ਼ੁਰਗ ਖੜੇ ਸੀ ਉਹ ਕਹਿੰਦੇ ਸੀਵੇ ਦਾ ਹੌਤ ਹੋ ਰਹਾ ਮੈਂ ਕਿਹਾ ਵੀ ਉਹਨਾਂ ਨੇ ਤਾਂ ਮੈਂ ਮੰਗ ਰੱਖੀ ਹੋਵੇ ਨਾ ਹੋਵੇ ਇਹ ਬੈਜਨਾਸ ਕਰ ਬੈਜ ਸੀਵੇ ਦਾ ਕੰਮ ਤਾਂ ਹੋ ਗਿਆ ਪੈਸੇ ਦੀ ਕੋਈ ਕਮੀ ਨਹੀਂ ਉਹੀ ਪਰਖੇ ਲੋਕਾਂ ਦੇ ਪਾਣੀ ਦੀ ਗਿਆਨਿਕ 71 ਕਸਤੇ ਨਿਕਾਸੀ ਕੋ ਸਿੱਚੀ ਆ ਰਹੀ ਹੈ ਨਹੀਂ ਪਾਣੀ ਨਾਲ ਚੱਲਦੀ ਹੈ ਇਹਦਾ ਪਾਣੀ ਹੈ ਹਨ ਫੇਰ ਛੱਪੜ ਫੇਰ ਅੱਛਾ ਉਹੀ ਕਤਾਰ ਹੀ ਬਣਾ ਰੱਖੀ ਹੋਈ ਹੈ ਉਲਾ ਗਾਹੜਾ ਤਾਂ ਨਾ ਨਕਸ਼ੇ ਬਣਾ رکھے ਪਰ ਪੁਣਾਈ ਸੀ ਮੇਰੀ ਦੀ ਹੈ ਹੋਰ ਕਦੇ ਵਕਤ ਚਾਹੀਦਾ ਕਦਾ ਪਾਣੀ ਪਾਣੀ ਦਿੱਕੀ ਜਾਂਦਾ ਨਹੀਂ ਤਾਂ ਹੋਰ ਕਾ ਜੀ ਆਸ ਤੇ ਗਰਾਉਂਡ ਨੂੰ ਅੱਛਾ ਆ ਲੈ ਜੀ ਨਾ ਨਾਂ ਬਲਾਉਣੇ ਨਪਿੰਦਾ ਨਾ ਮੈਂ ਸਮਝਾ ਤੁਸੀਂ ਮੈਨੂੰ ਕਾਰ ਲਿਖ ਕੇ ਦੇ ਦਿਓ ਇਹ ਹੀ ਫੈਸਲੇ ਵੀ ਆ ਪਾਈ ਸਾਰੇ ਕੰਡਾ ਜੇ ਕੰਮ ਕਰ ਰਹੇ ਹੁਣ ਜੇ ਢੁੱਡੀ ਕੋ ਤੋ ਸ਼ੁਰੂ ਕਰ ਲਾਂਗੇ ਤਾਂ ਹੋਰ ਜ਼ਿਆਦਾ ਚੀਜ਼ਾਂ ਕਰ ਕੇ ਸੀ ਗਾਨੀ ਕਰਤੀ ਹੈ ਨਹੀਂ ਅਸੀਂ ਤੋਂ ਸ਼ੁਰੂ ਕਰਾਂਗੇ ਬੜਾ ਵੱਡਾ ਟੂਰਨਾਮੈਂਟ ਹੈ ਬੜਾ ਨਾਮੀ ਟੂਰਨਾਮੈਂਟ ਹੈ ਇਲਾਕੇ ਦਾ ਔਰ ਪਿੰਡੀ ਨਾਮੀ ਹੈ ਕਿਉਂਕਿ ਮੇਰੇ ਨਾਲ ਐਮਐਲਏ ਨੇ ਹਰਦੌਰ ਦੀ ਹਲਕਿਆਂ ਦੇ ਧਰਮਕੋਟ ਤੋਂ ਐਮਐਲਏ ਦਾ ਬਾਗਿਆਨ ਚੰਦ ਨੇ ਮੈਨੂੰ ਮੋਗੇ ਤੋਂ ਐਮਐਲਏ ਇੱਥੋਂ ਜਿਹੜੇ ਤੋਂ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਦਿੱਤਾ ਹੈ ਮਨਜੀਤ ਸਿੰਘ ਬਲਾਸਪੁਰ ਸਾਹ ਨਾਲ ਖੜੇ ਬਹੁਤ سارے ਹੋਣ ਭਗਵਾਨ ਦੇ ਸੱਜਣ ਮੈਨੂੰ ਸਭ ਤੋਂ ਵਧੀਆ ਇਸ ਪਿੰਡੀ ਗੱਲ ਇਹ ਲੱਗੀ ਜਦੋਂ ਮੇਰੇ ਕੋਲ ਆਏ ਚੰਡੀਗੜ੍ਹ ਇਸ ਟੂਰਨਾਮੈਂਟ ਵਾਸਤੇ ਬੁਲਾਉਣ ਤਾਂ ਸਾਲ ਦਾ ਸਰਪੰਚ ਤੇ ਮੇਜੁਰ ਸਰਪੰਚ ਤਿੰਨੇ ਜਣੇ ਇਕੱਠੇ ਸੀ ਮੈਂ ਕਹਾਂ ਕਿ ਇਹ ਕਿਹੜੇ ਪਿੰਡ ਤੋਂ ਹੁਣ ਜਾਵੇ ਮੌਜੂਦਾ ਦੇ ਖਾਕ ਇਕੱਠੇ ਉਹਨਾਂ ਦਾ ਸਬਰ ਨਹੀਂ ਇਕੱਠੇ ਹੁੰਦੇ ਇੱਕ ਦੂਜੇ ਨੇ ਹਰਾਏ ਹੁੰਦੇ ਭੋਗਾਂ ਤੇ ਜਾਣ ਨੂੰ ਛੱਡ ਜਾਂਦੇ ਆ ਪਤਾ ਆਪਾਂ ਬਰਾਬਰ ਹੀ ਕਰਨ ਨੂੰ ਆ ਜਾਂਦੇ ਉਹ ਮੇਰੇ ਵਿਰੁੱਧ ਲੜਿਆ ਸੀ ਕੋਈ ਨਹੀਂ ਕਦੇ ਫਿਰ ਪਰ ਮੈਨੂੰ ਚੰਗਾ ਲੱਗਿਆ ਮੈਂ ਕਿਹਾ ਯਾਰ ਖਾਕ ਤੇ ਮੌਜੂਦਾ ਇਕੱਠੇ ਐਸੀ ਤਰ੍ਹਾਂ ਪਲੇਅਰਾਂ ਦਾ ਵੀ ਚੰਗਾ ਲੱਗਦਾ ਇੱਥੇ ਖਾਕਾਂ ਪਲੇਅਰ ਖੜੇ ਹੋਣਗੇ ਮੌਜੂਦਾ ਪਲੇਅਰ ਵੀ ਖੜੇ ਹੋਣਗੇ ਤੇ ਜਿਹੜੇ ਬਾਹਰ ਬੈਠੇ ਨੇ ਉਹ ਆਉਣ ਵਾਲੇ ਸਮੇਂ ਦੇ ਪਲੇਅਰ ਨੇ ਇਕੱਠੇ ਨੇ ਇਹ ਗਰਾਊਂਡਾਂ ਤੋਂ ਸਾਨੂੰ ਜੋਤਾਂ ਜਗਦਿਆਂ ਨੇ ਵੀ ਮੈਂ ਵੀ ਐ ਬਣੂੰਗਾ ਮੈਂ ਵੀ ਜੱਫੇ ਲਾਉਂਗਾ ਮੈਂ ਵੀ ਪੈਂਚੀਆਂ ਮਾਰੂੰਗਾ ਮੈਂ ਵੀ ਕਬੱਡੀਆਂ ਪਾਉਂਗਾ ਰੇਡਾਂ ਪਾਉਂਗਾ ਇਥੋਂ ਗੋਲ ਕਰੂੰਗਾ ਹਾਂ ਬੜਵਧੀਆ ਸੁਤੰਤਰਤਾ ਹਾਕੀ ਦਾ ਮੈਦਾਨ ਸੁਭਰਾ ਸਕੂਨ ਮਿਲਿਆ ਕਿ ਪੰਜਾਬ ਦੇ ਪਿੰਡੇ ਹੈ ਜੀ ਹੋਣੇ ਚਾਹੀਦੇ ਹੋਰ ਵੀ ਵਧੀਆ ਹੋਣੇ ਚਾਹੀਦੇ ਤਾਂ ਕਿ ਢੁੱਡੀਕੇ ਪਿੰਡ ਨੂੰ ਅਸੀਂ ਰੋਲ ਮਾਡਲ ਬਣਾ ਸਕੀਏ ਵੀ ਜਾ ਕੇ ਢੁੱਡੀਕੇ ਦੇਖਿਆ ਹੋਊ ਥੂੜ ਚੱਕ ਦੇਖਿਆ ਹੋ ਹਲਾਤ ਕਈ ਪਿੰਡ ਹੈਗੇ ਨੇ ਸਾਡੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਅਸੀਂ ਕਹਿਣਾ ਕਿ ਜਾ ਕੇ ਉੱਥੇ ਦੇਖਿਓ ਉਹਨਾਂ ਦੇ ਵਰਗਾ ਗਰਾਊਂਡ ਬਣਾਉਣਾ ਤਾਂ ਬਣਵਾ ਲਿਓ ਕਿਉਂਕਿ ਲੋਕਲ ਮੋਟਿਆਂ ਨੂੰ ਚਾੜਾ ਪਤਾ ਹੁੰਦਾ ਕਿ ਗਰਾਊਂਡ ਬਣਾਇਆ ਕਿਵੇਂ ਹਨ ਹੁਣ ਕੀ ਕੀ ਉੱਥੇ ਚਾਹੀਦਾ ਸੋ ਮੈਂ ਜ਼ਿਆਦਾ ਦੇ ਲੰਮਾ ਨਹੀਂ ਬੋਲਣਾ ਪਰ ਮੇਰੀ ਇੱਕ ਜੀ ਬੇਨਤੀ ਕਿ ਕਿਸੇ ਕੋਣ ਸਾਲੇ ਮੰਨ ਲੈਣਾ ਹਨ ਜਿਲ੍ਹੇ ਕਿਉਂਕਿ ਸਾਡੀ ਇਹ ਅਲਾਉ ਕਰੋਗੀ ਮੇਰਾ ਨਖਤ ਬਹਿ ਕੇ ਉਹ ਲੋਕ ਕਾਂਜ ਬਹਿ ਕੇ ਨਾ ਕਬੱਡੀ ਦੇਖਣ ਦੀ ਕਰਦਾ ਨਾਲ ਨਾਲ ਜੋ ਜੱਫਾ ਪਹਿਗਿਆ ਏ ਕਿਤਾ ਹੋਣ ਨੂੰ ਵੀ ਜੀ ਕਰਦਾ ਹੈ ਫਰਮਨ ਬੈਠਾ ਨਹੀਂ ਦਿੰਦੇ ਯਾਰ ਇਹ ਹਾਂ ਆ ਦੇਖ ਲੈਣਾ ਯਾਰ ਕੋਈ ਨਾਲ ਨਾ ਜਾਏ ਉਹ ਮੈਂ ਮੇਰਾ ਕਿਥੇ ਬਹਿ ਜਾऊं ਉੱਥੇ ਬਹਿ ਜਾऊं ਉੱਥੇ ਕਿਹਦਾ ਕਿਥੇ ਬਹਿ ਜਾ ਤੇ ਮੈਚ ਸ਼ੁਰੂ ਕਰਾਉ ਕਿ ਮੈਂ ਤਾਂ ਮੈਚ ਲੋਕਾਂ ਦੇ ਵਿੱਚ ਬੈਠ ਕੇ ਕਿਉਂਕਿ ਮੈਂ ਕਬੱਡੀ ਟੂਰਨਾਮੈਂਟ ਅਸੀਂ ਕਰਾਉਂਦੇ ਵੀ ਨੇ ਆ ਖੇਡਦੇ ਵੀ ਰਹੇ ਆ ਹੈਨਾ ਬੜਾ ਵੱਡਾ ਕੰਮ ਹੈ ਜੀ ਬੜਾ ਵੱਡਾ ਹੁਣ ਮੈਂ ਪਤਾ ਨਹੀਂ ਕਾਨੂੰਨ ਤੋਂ ਲੱਗੇ ਹੋਣਗੇ ਆ ਟੂਰਨਾਮੈਂਟ ਵਾਸਤੇ ਅੱਜ ਜਦ ਇਹਨਾਂ ਆ ਗਿਆ ਇਹ ਫਿਰ ਨਾ ਪਪਾਸ਼ ਨਾਂ ਤੇ ਖਰਾਬ ਕਰਦੀ ਆ ਲੋਕ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਨਾ ਆਪਦੇ ਘਰ ਦੇ ਕੰਮ ਪੱਠੇ ਬੰਦ ਕੇ ਲੈ ਕੰਮ ਕਰਕੇ ਇੱਕ ਕਬੱਡੀ ਦੇ ਖੜਾਏ ਨੇ ਸਭਨਾਂ ਤੁਹਾਨੂੰ ਦੇਖਣ ਲਈ ਆਏ ਉਹ ਕਦੇ ਫਿਰ ਕਰ ਲਾਂਗੇ ਪਰ ਆਜ ਨਹੀਂਤੀਆਂ ਉਹ ਕਦੇ ਫਿਰ ਰੈਲੀ ਲੱਗ ਲਾਂਗੇ ਜੇ ਤੇ ਬੋਲੋ ਜੀ ਬੁਲਾਇਆ ਉਹ ਵੀ ਆ ਜਿਓ ਆਜ ਇੱਕ ਕਬੱਡੀ ਦੇ ਖੜਾਏ ਹੋ ਜੀ ਦੀ ਪੂਰੀ ਲਗਾ ਥਾ ਭਾਈ ਉਹਦੇ ਸਾਥ ਵੀ ਹੋਣੀ ਚਾਹੀਦੀ ਹੈ ਬੱਲੇ ਬੱਲੇ ਛਤਾੜੀਆਂ ਮਾਰੋ ਇਹਨਾਂ ਨੇ ਬਹੁਤ ਬਹੁਤ ਧੰਨਵਾਦ ਜੋਂ ਦੇ ਵਾਸਤੇ ਉਹ ਮੰਗਾ ਤੁਹਾਡੀਆਂ ਕੋਈ ਪ੍ਰੋਬਲਮ ਨਹੀਂ ਗਣ ਤੁਸੀਂ ਕਾਟ ਲਿਖਿਆ ਹੋਰ ਲਿਖ ਲਿਓ ਜਦੋਂ ਅਗਲੇ ਸਾਲ ਆਉਂਗਾ ਛਾਈ ਟੈਂਪਲ ਨੂੰ ਲਾਲਾ ਜੀ ਮੈਨੂੰ 1865 ਰੁਪਏ ਦਾ ਚੰਦ ਮਿਲੇਗਾ ਹੈ ਨਾ ਇਹ ਜਦੋਂ ਅਗਲੇ ਛਾਈ ਜਨਬਰੀ ਨੂੰ ਆਵਾਂਗੇ ਤਾਂ ਉਹ ਮੈਨੂੰ ਲੱਗਦਾ ਕਿ ਲੰਬਾ ਹੈ ਜਿਹੜਾ ਉਹਦੀ ਪਿਛਲੀ ਵਾਰ ਦੀ ਸੀ ਹਾਂ ਅਗਲੀ ਵਾਰ ਆਪਾਂ ਹੋਰ ਮੰਗਾ ਰੱਖ ਲਿਓ ਕਿ ਹੋਰ ਡਵੈਲਪ ਕਰਨਾ ਹੈ ਹੋਰ ਪਿੰਡਾਂ ਨੂੰ ਚੁਪਕਾਉਣਾ ਹੈ ਗਰਾਊਂਡ ਬਣਾ ਰਹੇ ਹਾਂ ਚੱਪੜ ਠੀਕ ਕਰ ਰਹੇ ਹਾਂ